ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਪਲੀਜ਼ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਤੇ ਜੇ ਪਹਿਲਾਂ ਤੋਂ ਹੀ ਦੇਖਦੇ ਹੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਜੇ ਤੁਸੀਂ ਲਾਈਕ ਕਰਦੇ ਹੋ ਤਾਂ YouTube ਤਾਂ ਹੀ ਉਹਨੂੰ ਰეკਮੈਂਡ ਕਰਦਾ, ਜੇ ਤੁਸੀਂ ਨਹੀਂ ਕਰਦੇ ਤੇ ਫਿਰ ਵੀਡੀਓ ਉੱਥੇ ਹੋਲਡ ਹੋ ਜਾਂਦੀ ਹੈਗੀ। ਇਸ ਗੱਲ ਦਾ ਤੁਸੀਂ ਧਿਆਨ ਰੱਖਿਆ ਕਰੋ ਜੀ। ਪਲੀਜ਼ ਤੁਸੀਂ ਜ਼ਰੂਰ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਸਮਝ ਆਉਂਦਾ, ਆਪਾਂ ਕੁਛ ਨਾ ਕੁਛ ਸਮਝਾਉਂਦੇ ਹਾਂ, ਇਸ ਲਈ ਲਾਈਕ ਕਰਨਾ ਤੁਹਾਡਾ ਬਣਦਾ ਹੈ। ਤੇ ਆਜੋ ਜੀ, ਆਪਾਂ ਪਹਿਲਾਂ ਤਾਂ ਆਪਾਂ ਕਮੀਜ਼ ਕਟਿੰਗ ਕਰਕੇ ਤੁਹਾਨੂੰ ਦਿਖਾਉਂਦੇ ਆ ਵੀ ਜਿਹੜਾ ਐਦਾਂ ਨਾ ਇੱਕ ਹੀ ਸਾਈਡ ਨੂੰ ਫੁੱਲ ਹੁੰਦੇ ਨੇ, ਨੀਚੇ ਨੂੰ ਡੰਡੀਆਂ ਹੁੰਦੀਆਂ ਨੇ, ਉੱਪਰ ਨੂੰ ਫੁੱਲ ਹੁੰਦੇ ਨੇ, ਤੇ ਇਹ ਸਾਰੇ ਇੱਕੋ ਪਾਸੇ ਨੂੰ ਹੁੰਦੇ ਨੇ। ਇਹਨਾਂ ਨੂੰ ਆਪਾਂ ਸਾਰਿਆਂ ਨੂੰ ਉੱਪਰ ਨੂੰ ਹੀ ਰੱਖਣਾ ਹੁੰਦਾ, ਅਗਲੇ ਪਾਸੇ ਵੀ, ਬੈਕ ਸਾਈਡ ਵੀ ਤੇ ਬਾਹਾਂ ਤੇ ਵੀ ਉੱਪਰ ਨੂੰ। ਜੇ ਆਪਾਂ ਅਗਲੇ ਪਾਸੇ ਉੱਪਰ ਨੂੰ ਕਰ ਦਿੰਦੇ ਆ, ਕਈ ਭੈਣਾਂ ਦੇ ਪਾਏ ਵੇਖੇ ਹੁੰਦੇ ਨੇ ਤੇ ਬੈਕ ਸਾਈਡ ਤੋਂ ਥੱਲੇ ਨੂੰ ਹੁੰਦੇ ਨੇ, ਤੇ ਫਿਰ ਉਹ ਬਹੁਤ ਬੁਰੇ ਲੱਗਦੇ ਨੇ। ਉਹਨਾਂ ਨੂੰ ਆਪਾਂ ਕਿਵੇਂ ਕਰਨਾ, ਇੱਕ ਤਾਂ ਉਹ ਦਿਖਾਉਂਦੇ, ਨਾਲੇ ਤੁਹਾਨੂੰ ਆਪਾਂ ਕਮੀਜ਼ ਕੱਟ ਕਰਕੇ ਦਿਖਾਉਂਦੇ। ਤੇ ਇੱਕ ਭੈਣ ਕਹਿੰਦੀ ਸੀ ਵੀ ਕਾਣ ਸੂਟ ਸਿਲਾਈ ਕਰਨ ਤੋਂ ਪਹਿਲਾਂ ਕਾਣ ਦਾ ਕਿਵੇਂ ਪਤਾ ਲੱਗਦਾ? ਦੇਖੋ ਜੀ, ਇਹਦਾ ਪਤਾ ਲੱਗਦਾ। ਜੇ ਪ੍ਰਿੰਟ ਦੇ ਵਿੱਚ ਕਾਣ ਹੈ ਫਿਰ ਕੋਈ ਡਰ ਨਹੀਂ। ਜੇ ਤੁਹਾਡੀ ਕਾਣ ਹੈਗੀ ਹੈ ਕੱਪੜੇ ਦੇ ਵਿੱਚ, ਆਹ ਦੇਖੋ, ਆਹ ਕਟਿੰਗ ਦੇ ਵਿੱਚ ਕਾਣ ਹੈ, ਇਧਰੋਂ ਸਿੱਧਾ ਹੈ, ਆਹ ਦੇਖੋ, ਆਹ ਸਿੱਧਾ ਤੇ ਇੱਥੇ ਕਾਣ ਹੈ। ਇਹ ਆਪਾਂ ਇਦਾਂ ਫੜ ਕੇ ਵੇਖਾਂਗੇ, ਜੇ ਆਪਾਂ ਇਹ ਇਸ ਤਰ੍ਹਾਂ ਫੜਾਂਗੇ ਨਾ ਭੈਣ ਮੇਰੇ, ਫਿਰ ਆਹ ਦੇਖੋ ਟੇਢਾ ਜਾਏਗਾ, ਟੇਢਾ ਕੱਪੜਾ ਜਾਂਦਾ ਤੇ ਆਪਾਂ ਨੂੰ ਪਤਾ ਲੱਗਦਾ ਵੀ ਇਹਦੇ ਵਿੱਚ ਕਾਣ ਹੈ। ਤੇ ਜੇ ਤੁਸੀਂ ਕਈ ਵਾਰੀ ਇਸ ਤਰ੍ਹਾਂ ਨਾ ਧਾਗਾ ਖਿੱਚੇ ਤੋਂ ਵੀ ਪਤਾ ਲੱਗ ਜਾਂਦਾ ਐਂ ਕਰਕੇ। ਉਹ ਪੁੱਛਦੇ ਸੀ ਵੀ ਆਪਾਂ ਨੂੰ ਕਾਣ ਦਾ ਕਿਵੇਂ ਪਤਾ ਲੱਗਦਾ। ਦੇਖੋ, ਇਸ ਤਰ੍ਹਾਂ ਆਪਾਂ ਇੱਕ ਧਾਗਾ ਫੜ ਲੈਣਾ, ਜਿੱਥੋਂ ਤੱਕ ਕਾਣ ਹੈ, ਇੱਥੋਂ ਆਪਣਾ ਕੱਪੜਾ ਸਿੱਧਾ ਹੈ ਤੇ ਇਸ ਆ ਦੇਖੋ ਧਾਗਾ ਇੱਥੇ ਖਿੱਚਿਆ ਜਾਂਦਾ ਪਿਆ, ਗੌਰ ਨਾਲ ਵੇਖਣਾ। ਆ ਦੇਖੋ, ਆਪਾਂ ਇਹ ਇਸ ਤਰ੍ਹਾਂ ਧਾਗਾ ਖਿੱਚ ਕੇ ਵੀ ਵੇਖ ਸਕਦੇ ਹਾਂ। ਇਹਨੂੰ ਧਾਗੇ ਨੂੰ ਆਪਾਂ ਫੜਿਆ ਸੀ, ਖਿੱਚਿਆ ਸੀ ਤੇ ਆ ਦੇਖੋ ਲਾਈਨ ਇੱਥੇ ਬਣਦੀ ਹੈ ਤੇ ਕੱਪੜਾ ਇੱਥੇ ਕਟਿੰਗ ਹੋਇਆ ਤੇ ਇੱਥੋਂ ਲੈ ਕੇ ਇਹ ਲਾਈਨ ਇੱਧਰ ਨੂੰ ਜਾਂਦੀ ਪਈ ਹੈ। ਇਸ ਤਰ੍ਹਾਂ ਵੀ ਤੁਸੀਂ ਕੱਟ ਸਕਦੇ ਹੋ, ਫਿਰ ਇਸ ਲਾਈਨ ਦੇ ਉੱਤੇ ਉੱਤੇ ਤੁਸੀਂ ਕੱਟ ਦੋ ਤੇ ਕਾਣ ਨਿਕਲ ਜਾਏਗੀ। ਤੇ ਬਾਕੀ ਜੇ ਤੁਸੀਂ ਇੱਥੋਂ ਵਿਚਾਲਿਓਂ ਫੜ ਕੇ ਦੇਖੋਗੇ ਤਾਂ ਵੀ ਪਤਾ ਲੱਗ ਜਾਏਗਾ ਆਪਾਂ ਨੂੰ ਵੀ ਆਪਣੇ ਕੱਪੜੇ ਦੇ ਵਿੱਚ ਕਿੰਨੀ ਕਾਣ ਹੈ। ਸੂਤੀ ਕੱਪੜੇ 'ਚ ਤਾਂ ਜਲਦੀ ਪਤਾ ਲੱਗ ਜਾਂਦਾ ਆਪਾਂ ਨੂੰ। ਤੇ ਇਸੇ ਤਰ੍ਹਾਂ ਹੀ ਆਪਾਂ ਦੂਜੇ ਸਿਲਕੀ ਕੱਪੜਿਆਂ ਦੇ ਵੀ ਵੇਖ ਲੈਣੀ ਹੈ। ਇਹ ਕੱਟਣ 'ਚ ਹੋ ਜਾਂਦਾ ਕਾਣ ਵਾਲਾ ਕੱਪੜਾ ਜਿਹੜਾ, ਇਸ ਤਰ੍ਹਾਂ ਕਰਕੇ।
ਇਸ ਤਰ੍ਹਾਂ ਆਪਾਂ ਵੇਖ ਕੇ ਤੇ ਇਹਨੂੰ ਏਦਾਂ ਸਿੱਧਾ ਕਰਕੇ ਆਪਾਂ ਨਾ, ਹਨਾ, ਐ ਬਿਲਕੁਲ ਸਿੱਧਾ ਕਰਕੇ ਤੇ ਨਿਸ਼ਾਨ ਲਾ ਕੇ ਆਪਾਂ ਕਾਣ ਕੱਢ ਦਿੰਨੇ ਆ। ਠੀਕ ਹੈ, ਇਹ ਭੈਣ ਪੁੱਛਦੀ ਸੀ, ਆਪਾਂ ਤਾਂ ਦੱਸਿਆ, ਨਹੀਂ ਤੇ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਆਪਾਂ ਇੱਦਾਂ ਸਿੱਧਾ ਕਰ ਲੈਣਾ ਇਹਨੂੰ। ਤੇ ਇਸ ਤਰ੍ਹਾਂ ਆਪਾਂ ਕੱਟ ਕੇ ਕਾਣ ਵੀ ਕੱਢ ਸਕਦੇ ਹਾਂ। ਬਿਲਕੁਲ ਸਿੱਧਾ ਹੋ ਜਾਊਗਾ ਇਹ। ਦੇਖੋ, ਇੰਨੀ ਕਾਣ ਸੀਗੀ। ਤੇ ਕਾਣ ਕੱਢਣ ਦੇ ਆਪਣੇ ਦੋ ਤਿੰਨ ਤਰੀਕੇ ਨੇ ਇਹ। ਆਪਾਂ ਧਾਗਾ ਖਿੱਚ ਕੇ ਵੀ ਵੇਖ ਸਕਦੇ ਹਾਂ, ਹਨਾ। ਤੇ ਆਹ ਦੇਖੋ, ਆਹ ਸਾਰਾ ਕਾਣ ਸੀਗਾ, ਇੰਨਾ ਕਾਣ ਸੀਗਾ। ਤੇ ਜਦੋਂ ਕਾਣ ਵਾਲੇ ਕੱਪੜੇ ਨੂੰ ਆਪਾਂ ਇੱਦਾਂ ਫੜਦੇ ਆ ਤਾਂ ਫਿਰ ਉਹ ਇੱਦਾਂ ਇਸ ਤਰ੍ਹਾਂ ਨਾ ਟੇਢਾ ਜਾਂਦਾ। ਆ ਇਸ ਤਰ੍ਹਾਂ ਫੜ ਕੇ ਦੇਖ ਲਿਆ ਕਰੋ, ਇੱਧਰ ਵੀ ਹੱਥ ਰੱਖ ਲਿਆ, ਇੱਧਰ ਵੀ, ਫਿਰ ਆਹ ਦੇਖੋ ਆਪਣਾ ਕੱਪੜਾ ਸਹੀ ਮੁੜ ਰਿਹਾ। ਇਸ ਤਰ੍ਹਾਂ ਆਪਣਾ ਕੱਪੜਾ ਸਹੀ ਮੁੜਦਾ। ਜੇ ਕਾਣ ਹੋਊਗੀ ਤੇ ਫਿਰ ਉਹ ਇੱਕ ਪਾਸੋਂ ਘੱਟ ਤੇ ਇੱਕ ਪਾਸੇ ਵੱਧ ਮੁੜੂਗਾ। ਠੀਕ ਹੈ, ਇਹ ਤਾਂ ਹੋ ਗਈ ਕਾਣ ਦੀ ਗੱਲ। ਤੇ ਹੁਣ ਆਪਣਾ ਆਪਾਂ ਕਮੀਜ਼ ਮਿਣ ਲੈਂਦੇ ਹਾਂ। ਤੇ ਇਹਨਾਂ ਦੇ ਫੁੱਲ ਕਿਵੇਂ ਸਹੀ ਕਰਨੇ ਨੇ ਸਾਰੇ ਬਾਹਾਂ ਦੇ, ਉਹ ਤੁਹਾਨੂੰ ਦੱਸਦੇ ਆ। ਜਿਨ੍ਹਾਂ ਨੂੰ ਆਉਂਦਾ ਉਹ ਤੇ ਕਰ ਲੈਂਦੇ ਨੇ, ਹਨਾ, ਜਿਨ੍ਹਾਂ ਨੂੰ ਨਹੀਂ ਆਉਂਦਾ ਤੇ ਉਹਨਾਂ ਨੂੰ ਫਿਰ ਦੇਖ ਕੇ ਹੀ ਆਉਂਦਾ, ਪਤਾ ਲੱਗਦਾ। ਕਈ ਭੈਣਾਂ ਭੁੱਲ ਜਾਂਦੀਆਂ ਨੇ, ਭੁੱਲਣਾ ਨਹੀਂ ਚਾਹੀਦਾ, ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ। ਲਓ ਜੀ, ਸਾਢੇ ਬਿਆਲੀ ਆਪਣਾ ਸੂਟ ਤਿਆਰ ਹੈ। ਤੇ ਇਹ ਇਹ ਆਪਣਾ ਕੱਪ ਸੂਟ ਆਪਾਂ ਧੋ ਲਿਆ ਸੀਗਾ, ਕਿਉਂਕਿ ਇਹ ਸੂਟ ਆਪਾਂ ਧੋ ਲਿਆ ਸੀਗਾ ਕਿਉਂਕਿ ਇਹ ਧੋਤੇ ਤੋਂ ਜਿੰਨਾ ਚੜ੍ਹਨਾ ਸੀ ਚੜ੍ਹ ਗਿਆ। ਆਪਾਂ ਪੰਤਾਲੀ ਰੱਖਣਾ, ਤਿੰਨ ਇੰਚ ਆਪਾਂ ਵੱਧ ਰੱਖਣਾ, ਠੀਕ ਹੈ। ਲਓ ਜੀ, ਇਹਨੂੰ ਆਪਾਂ ਡਬਲ ਫੋਲਡ ਕਰ ਲੈਣਾ। ਸਾਰੇ ਕੱਪੜੇ ਦੀ ਆਪਾਂ ਮਿਣਤੀ ਕਰ ਲੈਂਦੇ ਹਾਂ ਪੰਤਾਲੀ ਪੰਤਾਲੀ ਇੰਚ, ਫਿਰ ਆਪਾਂ ਤੁਹਾਨੂੰ ਦੱਸਦੇ ਹਾਂ। ਲਓ ਜੀ, ਇਹ ਆਪਾਂ ਕਮੀਜ਼ ਆਪਣਾ ਲੰਬਾਈ ਵੀ ਇਹਦੀ ਰੱਖ ਲਈ ਹੈ ਤੇ ਤਿੰਨ ਇੰਚ ਆਪਾਂ ਫਾਲਤੂ ਰੱਖਿਆ, ਤੇ ਇਹਦੀ ਘੇਰਾ ਵੀ ਰੱਖਿਆ ਤੇ ਉਹ ਵੀ ਆਪਾਂ ਤਿੰਨ ਇੰਚ ਫਾਲਤੂ ਰੱਖਿਆ। ਤੇ ਇਹਦੇ ਤੇ ਆਪਾਂ ਇਹ ਆਪਣਾ ਸੂਟ ਲੈਸਾਂ ਲਾ ਕੇ ਤਿਆਰ ਕਰਾਂਗੇ। ਇਹਦੀ ਸਟਿਚਿੰਗ ਵੀ ਆਪਾਂ ਤੁਹਾਨੂੰ ਦੱਸਾਂਗੇ। ਆਹ ਜੀ ਦੇਖੋ, ਇੱਕ ਪੱਲਾ ਜੇ ਆਪਾਂ ਇੱਦਾਂ ਹੀ ਦੋਨੇ ਚੱਕ ਦਈਏ ਤੇ ਇੱਕ ਪਾਸੇ ਤੇ ਫੁੱਲ ਉਲਟੇ ਹੋ ਜਾਣੇ ਨੇ, ਇਸ ਕਰਕੇ ਇਹਨੂੰ ਧਿਆਨ ਦੇ ਨਾਲ ਕੱਟਣਾ। ਇੱਦਾਂ ਦੇਖੋ, ਇਹਦੇ ਫੁੱਲ ਉੱਪਰ ਨੂੰ ਨੇ, ਡੰਡੀਆਂ ਥੱਲੇ ਨੂੰ ਨੇ।
ਇਹਨੂੰ ਆਪਾਂ ਇਸ ਤਰ੍ਹਾਂ ਰੱਖ ਲੈਣਾ ਤੇ ਇਹਦਾ ਵੀ ਆਪਾਂ ਹਨਾ ਇਧਰੋਂ ਕਟਿੰਗ ਕੀਤਾ ਤੇ ਪਾਸਾ ਬਦਲ ਕੇ ਤੇ ਰੱਖ ਲੈਣਾ। ਇਹਨੂੰ ਚੰਗੀ ਤਰ੍ਹਾਂ ਆਪਾਂ ਵੇਖ ਲੈਣਾ, ਇਹਦੇ ਫੁੱਲ ਉੱਪਰ ਨੂੰ ਨੇ, ਇਹਨੂੰ ਵੀ ਆਪਾਂ ਉੱਪਰੋਂ ਇਹਦੇ ਮੋਢਿਆਂ ਦੀ ਕਟਾਈ ਨਾ ਉੱਪਰ ਨੂੰ ਜਿਹੜੀ ਇਹ ਦੋਨੇ ਪਾਰਟ ਉਧਰ ਨੂੰ ਪਾਵਾਂਗੇ। ਇਸ ਤਰ੍ਹਾਂ ਕਰਕੇ ਨਾ ਇਸ ਗੱਲ ਦਾ ਧਿਆਨ ਰੱਖਣਾ ਹੁੰਦਾ, ਕਈ ਵਾਰੀ ਆਪਾਂ ਭੁੱਲ ਜਾਂਦੇ ਹਾਂ ਤੇ ਫਿਰ ਉਹ ਸੂਟ ਜਿਹੜਾ ਨਾ ਸੋਹਣਾ ਨਹੀਂ ਲੱਗਦਾ, ਖਰਾਬ ਹੋ ਜਾਂਦਾ। ਇਸ ਤਰ੍ਹਾਂ ਦੋਨੇ ਪੱਲਿਆਂ ਨੂੰ ਆਪਾਂ ਚੁੱਕ ਕੇ ਇਸ ਤਰ੍ਹਾਂ ਬਿਲਕੁਲ ਬਰਾਬਰ ਇੱਧਰ ਇੱਧਰ ਵੇਖ ਕੇ ਚੰਗੀ ਤਰ੍ਹਾਂ ਬਰਾਬਰ ਰੱਖ ਕੇ, ਨੀਚੇ ਦੀ ਕੋਈ ਗੱਲ ਨਹੀਂ ਕਿਉਂਕਿ ਆਪਾਂ ਇੱਥੇ ਤੱਕ ਹੀ ਇਹਦਾ ਇਹਨੂੰ ਬਰਾਬਰ ਰੱਖਣਾ ਹੁੰਦਾ। ਇਸ ਤਰ੍ਹਾਂ ਕਰਕੇ ਆਪਾਂ ਤੇ ਇੱਕ ਆਪਾਂ ਤੀਰਾ ਮਿਣ ਲੈਣਾ ਹੁੰਦਾ ਆਪਣਾ, ਤੇ ਜੋ ਵੀ ਤੀਰੇ ਦਾ ਨਾਪ ਹੋਵੇ ਉਹਦੀ ਉਹਦੇ ਅਕੋਰਡਿੰਗ ਆਪਾਂ ਨਿਸ਼ਾਨੀ ਲਾਉਂਦੇ ਆ। ਜਿਸ ਤਰ੍ਹਾਂ ਇਸ ਤਰ੍ਹਾਂ ਆਪਾਂ ਸਵਾ ਛੇ ਤੇ ਲਾ ਲਈ ਜਾਂ ਛੇ ਤੇ ਲਾ ਲਈ। ਇੱਕ ਤੁਸੀਂ ਇਸ ਤਰ੍ਹਾਂ ਵੀ ਲਾ ਸਕਦੇ ਹੋ, ਜੇ ਤੁਸੀਂ ਗਲ ਪਾਉਂਦੇ ਹੋ ਪੰਜ ਇੰਚ ਦਾ, ਉਹਦਾ ਅੱਧ ਤੁਸੀਂ ਢਾਈ ਇੰਚ ਕਰ ਲਓ, ਇਸ ਤਰ੍ਹਾਂ ਢਾਈ ਇੰਚ ਕਰ ਲਓ। ਤੇ ਇੱਥੋਂ ਵਾਲੀ ਜੇ ਤੁਹਾਡੀ ਤੁਸੀਂ ਤਿੰਨ ਇੰਚ ਪਾਉਂਦੇ ਹੋ ਤੇ ਇਸ ਤਰ੍ਹਾਂ ਤਿੰਨ ਤੇ ਨਿਸ਼ਾਨੀ ਲਾ ਲਓ, ਤੇ ਜਿਹੜਾ ਅੱਧਾ ਇੰਚ ਹੈ ਉਹਨੂੰ ਇਸ ਤਰ੍ਹਾਂ ਲਾ ਲਓ। ਇਸ ਤਰ੍ਹਾਂ ਵੀ ਤੁਸੀਂ ਕਰ ਸਕਦੇ ਹੋ। ਇਹ ਇਹਦੇ ਤੇ ਵੀ ਆ ਦੇਖੋ ਆਪਣਾ ਉਹੀ ਸਾਢੇ ਪੰਜ ਰਹਿ ਜੂ ਤੇ ਸਵਾ ਛੇ ਤੇ ਨਿਸ਼ਾਨੀ ਆਪਣੀ ਆ ਜਾਂਦੀ ਹੈ ਪੂਰੀ। ਇਸ ਤਰ੍ਹਾਂ ਜੇ ਤੁਸੀਂ ਮਿਣੋਗੇ ਤਾਂ, ਜੇ ਤੁਸੀਂ ਆਹ ਵਾਲੀ ਚੀਜ਼ ਹੈ ਜਿਹੜੀ ਵੱਧ ਪਾਉਂਦੇ ਹੋ, ਸਾਢੇ ਤਿੰਨ ਪਾਉਂਦੇ ਹੋ, ਤਾਂ ਤੁਸੀਂ ਚਾਰ ਰੱਖ ਲਿਓ, ਅੱਧਾ ਇੰਚ ਮੋਢਿਆਂ ਦੇ ਵਿੱਚ ਆ ਜਾਏਗਾ ਤੇ ਥੋੜਾ ਜਿਹਾ ਇਧਰੋਂ ਗਲ ਵਾਲੇ ਪਾਸਿਓਂ ਆ ਜਾਏਗਾ, ਤਾਂ ਵੀ ਤੁਹਾਡਾ ਸਹੀ ਰਹੇਗਾ। ਤੇ ਆਪਾਂ ਇਹ ਸੱਤ ਤੇ ਪਾਉਣਾ ਹੈ, ਪੂਰੇ ਸੱਤ ਤੇ। ਅੱਗੇ ਵੀ ਮੈਂ ਤੁਹਾਨੂੰ ਦੱਸਿਆ ਵੀ ਕਦੇ ਵੀ ਤੁਸੀਂ ਅੱਠ ਤੇ ਨਾ ਪਾਇਓ। ਅੱਠ ਤੇ ਜੇ ਆਪਾਂ ਨਿਸ਼ਾਨੀ ਲਾਵਾਂਗੇ ਨਾ, ਇਹ ਆ ਸੱਤ ਤੇ ਆਪਾਂ ਨਿਸ਼ਾਨੀ ਲਾ ਲਈ ਤੇ ਸੱਤ ਤੇ ਹੀ ਆਪਾਂ ਇੱਥੋਂ ਲਾ ਲੈਂਦੇ ਆ ਇਸ ਤਰ੍ਹਾਂ ਟੇਢਾ ਨਿਸ਼ਾਨ, ਤੇ ਫਿਰ ਆਪਾਂ ਇੱਧਰ ਨੂੰ ਇੱਦਾਂ ਬਾਕਸ ਬਣਾ ਲੈਣਾ। ਬਾਕਸ ਬਣਾ ਕੇ ਉੱਤੋਂ ਆਪਣਾ ਆ ਗਿਆ ਸਵਾ ਛੇ, ਇੱਥੋਂ ਵੀ ਆਪਾਂ ਸਵਾ ਛੇ ਆਪਣਾ ਆ ਗਿਆ, ਠੀਕ ਹੈ। ਤੇ ਇਹਨੂੰ ਆਪਾਂ ਅੱਧਾ ਕੁ ਇੰਚ ਅੰਦਰ ਨੂੰ ਕਰ ਲੈਣਾ ਹੁੰਦਾ, ਇਹ ਆਪਾਂ ਪੂਰੇ ਛੇ ਤੇ ਕਰ ਲੈਣਾ ਹੁੰਦਾ। ਜਿਹੜਾ ਫਰੰਟ ਸਾਈਡ ਫਰੰਟ ਸਾਈਡ ਕਰਨਾ ਆਪਾਂ, ਇਹ ਦੋ ਇਸ ਤਰ੍ਹਾਂ ਬਾਕਸ ਜੇ ਬਣ ਜਾਂਦੇ ਨੇ, ਇਹ ਅੱਧ ਤੱਕ ਬਣਦੇ ਨੇ, ਸਾਢੇ ਤਿੰਨ ਦੇ ਅੱਧ ਤੱਕ। ਆ ਦੇਖੋ ਸਾਢੇ ਤਿੰਨ ਦੇ, ਕਿਉਂ ਸੱਤ ਦਾ ਅੱਧ ਸਾਢੇ ਤਿੰਨ ਇੱਥੋਂ ਹੋ ਗਿਆ, ਸਾਢੇ ਤਿੰਨ ਤੱਕ ਇਹ ਨਿਸ਼ਾਨ ਅੱਗੇ ਨੂੰ ਜਾਣਾ। ਆਪਾਂ ਅੱਧਾ ਕੁ ਇੰਚ ਹੀ ਪਾਉਂਦੇ ਆ, ਕਈ ਆਪਣਾ ਪੌਣਾ ਇੰਚ ਵੀ ਪਾ ਲੈਂਦੇ ਨੇ, ਆਪਦਾ ਆਪਦਾ ਹਿਸਾਬ ਕਿਤਾਬ ਹੋ ਜਾਂਦਾ। ਜੇ ਕਿਸੇ ਨੂੰ ਜ਼ਿਆਦਾ ਖਿੱਚ ਜੀ ਪੈਂਦੀ ਨਹੀਂ ਵੀ ਚੰਗੀ ਲੱਗਦੀ ਤਾਂ ਤੁਸੀਂ ਅੱਧੇ ਕੁ ਇੰਚ ਦਾ ਹੀ ਪਾ ਲਿਆ ਕਰੋ, ਠੀਕ ਹੈ ਜੀ। ਤੇ ਇੱਥੋਂ ਤੱਕ ਆਪਾਂ ਬਰਾਬਰ ਹੀ ਰੱਖਣਾ। ਇੱਥੋਂ ਆਪਣਾ ਆਹ ਚੀਜ਼ ਆਪਣਾ ਆਪਣੀ ਨਾਪਣੀ ਹੈ। ਹਾਂਜੀ, ਇਹ ਮੇਰੇ ਆਪਣਾ ਆਪਣਾ ਸੂਟ ਹੈ, ਇਹਦੀ ਹੈਗੀ ਮੇਰੀ ਹੈਗੀ ਹੈ ਦਸ ਤੇ ਵੀ ਵੀਹ ਇੰਚ ਇੱਧਰ ਦਾ ਅੱਧਾ ਆ ਗਿਆ ਦਸ, ਦਸ ਤੋਂ ਆਪਾਂ ਅੱਧਾ ਇੰਚ ਫਾਲਤੂ ਰੱਖ ਲੈਣਾ ਕਿਉਂਕਿ ਸਿਲਾਈ ਦੇ ਵਿੱਚ ਆ ਜਾਂਦਾ।
ਇੱਥੋਂ ਲੈ ਕੇ ਆਹ ਚੀਜ਼ ਜਿਹੜੀ ਆਪਾਂ ਇਹ ਵੀ ਆਪਾਂ ਡੇਢ ਇੰਚ ਤੇ ਜਾਂ ਇੱਕ ਇੰਚ ਤੇ ਕਈ ਪਾ ਲੈਂਦੇ, ਕਈ ਡੇਢ ਤੇ, ਇਹ ਵੀ ਡੇਢ ਤੇ ਪਾ ਲੈਂਦੇ ਨੇ। ਤੇ ਬੈਕ ਸਾਈਡ ਦੀ ਇੱਥੋਂ ਆਹ ਚੀਜ਼ ਤੋਂ ਮਿਣ ਲੈਣੀ ਤੇ ਇਹ ਵੀ ਡੇਢ ਤੇ ਪਾ ਲੈਂਦੇ ਨੇ, ਕਈ ਦੋ ਤੇ ਵੀ ਪਾ ਲੈਂਦੇ ਨੇ। ਮੈਂ ਵੈਸੇ ਇੱਕ ਇੰਚ ਦਾ ਰੱਖ ਲੈਂਦੀ ਹੁੰਦੀ ਹਾਂ ਇਹਦੇ ਤੋਂ, ਕਿਉਂਕਿ ਫਿਰ ਖਿੱਚ ਖੁੱਚ ਬਿਲਕੁਲ ਵੀ ਨਹੀਂ ਪੈਂਦੀ। ਜੇ ਜ਼ਿਆਦਾ ਵੀ ਕੱਟਦੀ ਹੈ ਫਿਰ ਵੀ ਪਿੱਛੋਂ ਇੱਥੋਂ ਖਿੱਚ ਜਿਹੀ ਪਈ ਜਾਂਦੀ ਹੈ, ਤੇ ਮੈਂ ਇੱਕ ਇੰਚ ਦਾ ਰੱਖ ਲੈਂਦੀ ਹੁੰਦੀ ਹਾਂ ਇਹਦੇ ਨਾਲ, ਤੇ ਕਦੇ ਵੀ ਖਿੱਚ ਨਹੀਂ ਪਈ ਕਦੇ ਵੀ। ਅਗਲੀ ਸਾਈਡ ਦਾ ਆਪਾਂ ਇਸ ਤਰ੍ਹਾਂ ਕਰਕੇ ਬੈਕ ਸਾਈਡ ਦਾ ਆਪਾਂ ਇਸ ਤਰ੍ਹਾਂ ਕਰ ਲੈਂਦੇ ਹਾਂ, ਤੇ ਜਿਹੜੀ ਅਗਲੀ ਸਾਈਡ ਹੁੰਦੀ ਹੈ ਉਹਦੇ ਤੋਂ ਆਪਾਂ ਥੋੜਾ ਜਿਹਾ ਇੱਥੋਂ ਮਿਲ ਲਿਆ ਆਪਾਂ ਡੇਢ ਇੰਚ, ਤੇ ਫਿਰ ਇੱਥੋਂ ਜੇ ਮਿਣ ਲਈਏ ਤੇ ਇਹ ਦੋ ਤੋਂ ਢਾਈ ਇੰਚ ਤੱਕ ਚਲਾ ਜਾਂਦਾ, ਜੇ ਤੁਸੀਂ ਇਸ ਨਿਸ਼ਾਨੀ ਤੋਂ ਵੇਖ ਲਓ। ਠੀਕ ਹੈ ਜੀ। ਮੈਂ ਤਾਂ ਵੈਸੇ ਇਸ ਤਰ੍ਹਾਂ ਹੀ ਪਾਉਣੀ ਆ ਤੇ ਮੇਰੇ ਕਮੀਜ਼ ਵੀ ਬਿਲਕੁਲ ਵੀ ਸੈੱਟ ਆਉਂਦੇ ਨੇ। ਜੇ ਆਪਾਂ ਜ਼ਿਆਦਾ ਕਾਟ ਪਾ ਦਈਏ ਸਿਲਾਈ 'ਚ ਆਪਾਂ ਅੱਧਾ ਇੰਚ ਜਾਂ ਕਿਸ ਤਰ੍ਹਾਂ ਕਰ ਲੈਂਦੇ ਆ, ਹੁਣ ਕਈ ਇਦਾਂ ਵੀ ਪਾ ਲੈਂਦੇ ਨੇ। ਠੀਕ ਹੈ, ਅੱਗੇ ਨੂੰ ਕਰਕੇ ਨਾ ਕੋਨਾ ਹਨਾ ਇਸ ਤਰ੍ਹਾਂ ਆਹ ਬੈਕ ਦੀ ਪਾ ਲਓ, ਇਸ ਤਰ੍ਹਾਂ ਪਾ ਲੈਂਦੇ ਨੇ। ਜਿਨ੍ਹਾਂ ਨੇ ਜ਼ਿਆਦਾ ਅੱਗੋਂ ਜ਼ਿਆਦਾ ਉਹ ਪਾਣੀ ਹੁੰਦੀ ਹੈ ਕਟਾਈ, ਉਹ ਇਸ ਤਰ੍ਹਾਂ ਵੀ ਪਾ ਸਕਦੇ ਨੇ, ਪਰ ਆਪਾਂ ਤਾਂ ਥੋੜਾ ਸਿਲਾਈ 'ਚ ਹੀ ਕਰ ਲੈਂਦੇ ਆ ਤੇ ਕਟਾਈ ਦੇ ਵਿੱਚ ਆਪਾਂ ਕੱਪੜਾ ਆਪਣਾ ਵੱਧ ਹੀ ਰੱਖੀਦਾ। ਠੀਕ ਹੈ ਜੀ। ਇਹ ਸਾਰੇ ਨਿਸ਼ਾਨ ਆਪਾਂ ਲਾ ਕੇ ਕਮਰ ਤੋਂ ਵੀ ਆਪਾਂ ਸੋਲਾਂ, ਸਾਢੇ ਸੋਲਾਂ, ਸਾਢੇ ਪੰਦਰਾਂ ਇਸ ਤਰ੍ਹਾਂ ਰੱਖਦੇ ਹਾਂ, ਨੀਵਾਂ ਹੀ ਰੱਖਦੇ ਹਾਂ ਆਪਾਂ, ਕੋਈ ਜ਼ਿਆਦਾ ਉਹ ਨਹੀਂ ਰੱਖਦੇ ਹੈਗੇ, ਆਪਣੇ ਆਪਣੇ ਨੀਚੇ ਦਾ ਹਿਸਾਬ ਕਿਤਾਬ ਹੈ। ਤੇ ਆਪਣਾ ਘੇਰਾ ਹੈਗਾ ਬਾਈ ਤੇ ਆਪਾਂ ਆਪਣੀ ਹਿੱਪ ਵੀ ਬਾਈ ਹੈ, ਬਾਈ ਦਾ ਅੱਧਾ ਆਪਾਂ ਗਿਆਰਾਂ ਤੇ ਨਿਸ਼ਾਨ ਲਾ ਲੈਣਾ। ਠੀਕ ਹੈ ਜੀ। ਕਮਰ ਦਾ ਅੱਧਾ ਹੁੰਦਾ ਆਪਣਾ ਸੱਤ ਤੇ, ਤੇ ਉਹ ਆਪਾਂ ਸੱਤ ਤੇ ਨਿਸ਼ਾਨੀ ਲਾ ਲੈਣੀ। ਕਮਰ ਆਪਣੀ ਅਠਾਰਾਂ ਤੇ ਆਪਾਂ ਨੌ ਤੇ ਨਿਸ਼ਾਨ ਲਾ ਲੈਣਾ। ਨੌ ਤੋਂ ਆਪਾਂ ਦਸ ਇੰਚ ਲਾ ਲੈਣਾ, ਇੱਕ ਇੰਚ ਫਾਲਤੂ, ਕਿਉਂਕਿ ਇੱਧਰ ਪਲੇਟਾਂ ਦੇ ਵਿੱਚ ਹੀ ਕੱਪੜਾ ਆ ਜਾਂਦਾ। ਇਹਨੂੰ ਇੱਥੇ ਆਪਾਂ ਸਿੱਧਾ ਕਰ ਦੇਣਾ, ਇਹਨੂੰ ਇੱਥੇ ਸਿੱਧਾ ਕਰ ਦੇਣਾ। ਤੇ ਜਿਹੜੀ ਆਹ ਚੀਜ਼ ਹੁੰਦੀ ਆਪਾਂ ਇੱਥੋਂ ਆਪਾਂ ਥੋੜਾ ਥੋੜਾ ਬਾਹਰ ਨੂੰ ਕੱਢੀਦਾ, ਅੱਧਾ ਇੰਚ ਜਾਂ ਥੋੜਾ ਜਿਹਾ ਅੱਧੇ ਇੰਚ ਤੋਂ ਘੱਟ ਵੀ ਤੁਸੀਂ ਇੱਥੋਂ ਕੱਢ ਸਕਦੇ ਹੋ ਇੱਥੇ ਕੁ ਤੱਕ। ਤੇ ਜਿਹੜੀ ਆਹ ਚੀਜ਼ ਹੈ ਇਹ ਆਪਾਂ ਇੱਥੇ ਚੁੰਝ ਜਿਹੀ ਨਹੀਂ ਕੱਢਣੀ, ਇਹਨੂੰ ਆਪਾਂ ਜਦੋਂ ਸਿਲਾਈ ਲਾਉਣੀ ਹੈ ਬਿਲਕੁਲ ਗੋਲ ਇਸ ਤਰ੍ਹਾਂ ਗੋਲ ਮੋੜ ਕਰਕੇ ਲਾਉਣੀ ਹੈ। ਤੇ ਇਹਨੂੰ ਵੀ ਥੋੜਾ ਜਿਹਾ ਇਸ ਤਰ੍ਹਾਂ ਆਪਾਂ ਫਾਲਤੂ ਕਰਕੇ ਬਾਹਰ ਨੂੰ ਫਿਰ ਇਸ ਤਰ੍ਹਾਂ ਇਹ ਸਿਲਾਈਆਂ 'ਚ ਵੀ ਕਰ ਲਈਦਾ, ਵੀ ਜ਼ਰੂਰੀ ਨਹੀਂ ਹੁੰਦਾ ਵੀ ਇਹ ਆਪਾਂ ਇੱਦਾਂ ਕਰਨਾ। ਤੇ ਆਪਣੇ ਪਲੇਟ ਹੈਗੇ ਨੇ ਸਾਢੇ ਗਿਆਰਾਂ ਤੇ, ਤੇ ਆਪਾਂ ਬਾਰਾਂ ਤੇ ਜਾਂ ਸਾਢੇ ਗਿਆਰਾਂ ਤੇ ਨੇ ਪਲੇਟ, ਤੇ ਆਪਾਂ ਸਾਢੇ ਬਾਰਾਂ ਤੇ ਪਾ ਲੈਂਦੇ ਹਾਂ। ਅੱਧਾ ਇੰਚ ਤਾਂ ਉੱਪਰੋਂ ਆ ਜੂਗੀ ਤੇ ਥੋੜਾ ਜਿਹਾ ਬਾਅਦ ਘੱਟ ਜਾ ਹੋ ਜਾਂਦਾ, ਕਈ ਵਾਰੀ ਜ਼ਿਆਦਾ ਵਿੱਚ ਦਾਬ ਦੇ ਦਈਦੀ ਹੈ। ਸੱਤ ਤੇ ਆਪਾਂ ਪਲੇਟ ਪਾਉਣੇ, ਜੇ ਜ਼ਿਆਦਾ ਭਾਰਾ ਨਾਪ ਹੈ ਤੇ ਫਿਰ ਤੁਸੀਂ ਸਾਢੇ ਛੇ ਇੰਚ ਦੀ ਪਲੇਟ ਪਾ ਸਕਦੇ ਹੋ।
ਇਹ ਅੱਧਾ ਅੱਧਾ ਇੰਚ ਦੋਨਾਂ ਪਾਸੇ ਨਾ ਆਪਾਂ ਪਲੇਟ ਨੇ ਜਿਹੜੇ ਵਿਚਾਲਿਓਂ ਅੱਧਾ ਅੱਧਾ ਇੰਚ ਦੋਨਾਂ ਪਾਸੋਂ ਲੈਣੇ ਹੁੰਦੇ ਨੇ। ਅੱਧੇ ਇੰਚ ਦੀ ਤੁਸੀਂ ਜੇ ਪਾਓਗੇ ਨਾ ਇਹਦੀ ਦਾਬ ਅੱਧੇ ਇੰਚ ਦੀ, ਤੇ ਫਿਰ ਆਪਣਾ ਬਹੁਤ ਸੋਹਣੀ ਫਿਟਿੰਗ ਆਊਗੀ। ਆਹ ਵਾਲਾ ਆਪਾਂ ਨਿਸ਼ਾਨ ਦੋ ਇੰਚ ਤੇ ਹੀ ਲਾਉਣਾ ਤੇ ਇੱਧਰਲਾ ਵੀ ਦੋ ਤੇ ਲਾਉਣਾ ਆਪਾਂ। ਇਹ ਆਪਣਾ ਕਮਰ ਦੇ ਕੋਲੋਂ ਇਸ ਤਰ੍ਹਾਂ ਆਹ ਵਾਲਾ ਪਲੇਟ ਕਮਰ ਦੇ ਕੋਲੋਂ ਜਾਂਦਾ ਹੈ ਇਸ ਤਰ੍ਹਾਂ ਕਰਕੇ, ਠੀਕ। ਪਹਿਲਾਂ ਆਪਾਂ ਬੈਕ ਸਾਈਡ ਦੀ ਕੱਟ ਪਾਉਣੀ ਹੈ, ਫਿਰ ਆਪਾਂ ਦੋ ਪੱਲੇ ਚੱਕ ਕੇ ਉੱਪਰੋਂ ਫਰੰਟ ਸਾਈਡ ਦੀ ਪਾ ਦੇਣੀ। ਤੇ ਆਹ ਵਾਲੀ ਜਿਹੜੀ ਹੈ ਜ਼ਿਆਦਾ ਡੂੰਘੀ ਨਾ ਪਾਇਆ ਕਰੋ, ਜੇ ਆਪਾਂ ਨੂੰ ਕੱਸ ਜਿਹੀ ਪੈਣ ਲੱਗ ਜੇ ਤੇ ਫਿਰ ਔਖਾ ਹੋ ਜਾਂਦਾ। ਇਹ ਤੁਸੀਂ ਥੋੜੀ ਥੋੜੀ ਸਿਲਾਈ 'ਚ ਹੀ ਕਰ ਲਿਆ ਕਰੋ। ਜੇ ਆਪਾਂ ਕਟਿੰਗ ਕਰ ਦਿੱਤਾ ਤੇ ਇੱਥੇ ਕੋਈ ਜੋੜ ਵਗੈਰਾ ਕੁਝ ਨਹੀਂ ਪੈਣਾ ਹੈਗਾ, ਫਿਰ ਤੇ ਸੂਟ ਖਰਾਬ ਹੋ ਜਾਂਦਾ। ਨੀਚੇ ਵਾਲੇ ਨਿਸ਼ਾਨ ਵੀ ਆਪਾਂ ਇਸ ਤਰ੍ਹਾਂ ਪਲੇਟਾਂ ਤੇ ਲਾ ਲੈਣੇ ਨੇ। ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਕੇ ਇੱਧਰੋਂ ਆਪਾਂ ਸਾਢੇ ਤਿੰਨ ਤੇ ਕਰ ਦੇਣਾ, ਇੱਥੋਂ ਆਪਾਂ ਸੱਤ ਤੇ ਕਰ ਦੇਣਾ। ਆਪਣੇ ਫਿਰ ਬਿਲਕੁਲ ਸਹੀ ਪਲੇਟ ਪੈਂਦੀ ਨੇ। ਤੇ ਆਪਾਂ ਪਲੇਟ ਪਾਉਣ ਦੀ ਵੀ ਤੁਹਾਨੂੰ ਵੀਡੀਓ ਦੇਵਾਂਗੇ। ਸਾਢੇ ਪੰਜ ਤੇ ਆਪਾਂ ਕਟਾਈ ਪਾਵਾਂਗੇ ਤੇ ਇਹ ਪੰਜ ਰਹਿ ਜਾਊਗਾ, ਠੀਕ ਹੈ ਜੀ। ਇੱਥੋਂ ਆਪਾਂ ਢਾਈ ਇੰਚ ਤੇ ਰੱਖਾਂਗੇ, ਇੱਧਰੋਂ ਸਵਾ ਦੋ ਤੇ। ਬੈਕ ਸਾਈਡ ਵੀ ਤੁਸੀਂ ਦੂਸਰਾ ਗਲ ਵੀ ਲਾ ਸਕਦੇ ਹੋ, ਹੁਣ ਉਹ ਵੀ ਲਾ ਲੈਂਦੀਆਂ ਨੇ। ਤੇ ਇਸ ਤਰ੍ਹਾਂ ਕਰਕੇ ਆਪਣੀ ਕਮੀਜ਼ ਦੀ ਤੁਸੀਂ ਕਟਾਈ ਕਰ ਲੈਣੀ ਹੈ। ਤੇ ਇਹ ਨਿਸ਼ਾਨੀਆਂ ਆਪਾਂ ਕਈ ਵਾਰੀ ਅਗਲੀ ਵੀਡੀਓ 'ਚ ਵੀ, ਪਹਿਲਾਂ ਵੀ ਵੀਡੀਓ 'ਚ ਦੱਸਿਆ ਹੋਇਆ ਵੀ ਇਸ ਤਰ੍ਹਾਂ ਕਰਕੇ ਇਹਨੂੰ ਇਸ ਤਰ੍ਹਾਂ ਕਰ ਲਿਆ ਕਰੋ। ਦੁਬਾਰਾ ਦੁਬਾਰਾ ਨਿਸ਼ਾਨ ਲਾਉਣ ਦੀ ਇੰਨੀ ਲੋੜ ਨਹੀਂ ਪੈਂਦੀ। ਇਸ ਤਰ੍ਹਾਂ ਸੈੱਟ ਕਰਕੇ ਤੇ ਤੁਸੀਂ ਇਹਨੂੰ ਇਸ ਤਰ੍ਹਾਂ ਠੱਪ ਕੇ ਦੂਜੇ ਪਾਸੇ ਨਿਸ਼ਾਨ ਚਲਾ ਜਾਂਦਾ। ਇਹ ਜਿਹੜਾ ਸੂਟ ਹੈ ਇਹਨੂੰ ਆਪਾਂ ਲੈਸਾਂ ਲਾ ਕੇ ਤਿਆਰ ਕਰਾਂਗੇ ਤੇ ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਸੇ ਤਰ੍ਹਾਂ ਹੀ ਆਪਾਂ ਬਾਹਾਂ ਦਾ ਕਰ ਲੈਣਾ। ਇਹ ਬਾਹਾਂ ਦੇ ਵਿੱਚ ਜੋੜ ਪੈਂਦਾ, ਜੇ ਕੋਈ ਜ਼ਿਆਦਾ ਪਤਲਾ ਹੋਵੇ ਤੇ ਫਿਰ ਨਹੀਂ ਪੈਂਦਾ, ਨਹੀਂ ਤੇ ਜੋੜ ਪੈਂਦਾ। ਇਹ ਬਾਹਾਂ ਦਾ ਵੀ ਆਪਾਂ ਇਸੇ ਤਰ੍ਹਾਂ ਹੀ ਧਿਆਨ ਰੱਖਣਾ ਹੁੰਦਾ।
ਬਾਂਹ ਜਿੰਨੀ ਵੀ ਤੁਸੀਂ ਬਣਾਉਣੀ ਹੈ ਓਨਾ ਨਾਪ ਲੈ ਲਿਓ, ਵੀਹ ਇੱਕੀ ਰੱਖਣੀ ਹੈ ਤਾਂ ਤੁਸੀਂ ਇਹਦੇ 'ਚ ਨਾ ਢਾਈ ਇੰਚ ਮਾਰਜਨ ਲੈ ਲਿਆ ਕਰੋ, ਉੱਪਰ ਦਾ ਅੱਧਾ ਇੰਚ, ਨੀਚੇ ਦਾ ਦੋ ਇੰਚ, ਢਾਈ ਇੰਚ ਲੈ ਲੈਣਾ ਤੁਸੀਂ। ਤੇ ਜਿੰਨੀ ਵੀ ਬਾਂਹ ਬਣਾਉਣੀ ਹੋਵੇ ਲੰਬੀ, ਉਨੀ ਤੁਸੀਂ ਲੰਬੀ ਰੱਖ ਲੈਣੀ ਹੈ। ਇਹਦੇ ਵਿੱਚ ਜੋੜ ਲੱਗੂਗਾ ਬਾਂਹ ਦੇ ਇਹ 'ਚ, ਆਪਾਂ ਜੋੜ ਲਾ ਕੇ ਫਿਰ ਬਾਂਹ, ਕਿਉਂਕਿ ਜਿਹੜਾ ਹੁੰਦਾ ਨਾ ਮੈਕਟਨ ਸੂਟ, ਉਹ 'ਚ ਜੇ ਆਪਣਾ ਥੋੜਾ ਨੌ ਸਾਢੇ ਨੌ ਬਾਜੂ ਹੁੰਦੀ ਲੱਗਦੀ ਹੈ, ਉੱਪਰੋਂ ਮੋਟਾ ਹੁੰਦਾ ਤੇ ਫਿਰ ਜੋੜ ਲੱਗਦਾ ਹੀ ਲੱਗਦਾ। ਇਹਦਾ ਬਾਂਹ ਦਾ ਵੀ ਤੁਸੀਂ ਇਸੇ ਤਰ੍ਹਾਂ ਹੀ ਵੇਖ ਲੈਣਾ, ਚੇਤੇ ਦੇ ਨਾਲ ਵੇਖ ਲੈਣਾ ਵੀ ਇਹ ਆਪਣੇ ਫੁੱਲ ਉੱਪਰ ਨੂੰ ਜਾਣੇ ਚਾਹੀਦੇ ਨੇ। ਤੇ ਇਹਨੂੰ ਇਹਦਾ ਵੀ ਆਪਾਂ ਪਾਸਾ ਬਦਲ ਲੈਣਾ ਹੁੰਦਾ, ਇਹਦੇ ਵੀ ਉੱਪਰ ਇੱਥੇ ਜੋੜ ਲੱਗੇਗਾ। ਜੇ ਤੁਸੀਂ ਨਹੀਂ ਜੋੜ ਲਾਣਾ, ਠੀਕ ਹੈ, ਫਿਰ ਤੁਸੀਂ ਇਸ ਤਰ੍ਹਾਂ ਬਾਜੂ ਧਰ ਲੈਣੀਆਂ ਨੇ, ਕੱਪੜਾ ਵਾਧੂ ਹੁੰਦਾ ਤੇ ਪੂਰਾ ਕੱਟ ਕੇ ਵਿੱਚ ਤੁਸੀਂ ਇੱਥੇ ਜੁਆਇੰਟ ਹੈ ਜਿਹੜਾ ਉਹ ਲੈਸ ਦਾ ਵੀ ਦੇ ਸਕਦੇ ਹੋ। ਹੁਣ
ਹਾਂ ਵੀਰਾ।
ਚੱਲ ਚੱਕ। ਕਮੀਜ਼ ਆਪਾਂ ਕੱਟ ਕਰ ਲਿਆ ਤੇ ਇਹ ਆਪਾਂ ਬਾਜੂ ਰੱਖ ਲਈਆਂ ਨੇ ਇਸ ਤਰ੍ਹਾਂ, ਤੇ ਇਹ ਆਪਾਂ ਨੂੰ ਇਹਨੂੰ ਜੋੜ ਪਾਵਾਂਗੇ ਇੱਥੇ। ਜੋੜ ਲਈ ਵੀ ਆਪਾਂ ਕੱਪੜਾ ਉਸੇ ਤਰ੍ਹਾਂ ਕੱਟ ਕਰਕੇ ਤੇ ਇਹਨਾਂ ਦੇ ਫੁੱਲਾਂ ਦਾ ਧਿਆਨ ਰੱਖਦੇ ਹੋਏ ਇਹਦੇ ਨਾਲ ਸੈੱਟ ਕਰਕੇ ਰੱਖ ਦਿੰਦੇ ਆ, ਇਹ ਇਸ ਤਰ੍ਹਾਂ ਕਰਕੇ। ਤੇ ਇਹਨੂੰ ਜੋੜ ਪਾਉਣ ਤੋਂ ਬਾਅਦ ਵਿੱਚ ਆਪਾਂ ਕਟਾਈ ਪਾਵਾਂਗੇ। ਤੇ ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਤੇ ਫਿਰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਜੀ। ਤੇ ਅਗਲੀ ਵੀਡੀਓ ਆਪਾਂ ਕਮੀਜ਼ ਨੂੰ ਸਟਿਚ ਕਰਾਂਗੇ ਲੈਸਾਂ ਲਾ ਕੇ, ਤੇ ਜੋ ਵੀ ਡਿਜ਼ਾਈਨ ਬਣਾਵਾਂਗੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਜੇ ਤੁਸੀਂ ਕਹੋਗੇ ਤੇ ਆਪਾਂ ਸਲਵਾਰ ਦੀ ਵੀ, ਜੇ ਤੁਸੀਂ ਕਹੋਗੇ ਆਪਾਂ ਇਸ ਸਲਵਾਰ ਦੀ ਕਟਿੰਗ ਕਰਨੀ ਹੈ ਤੇ ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।